ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ। ਤੇ ਆਪਾਂ ਤੁਹਾਡੇ ਖਾਤਰ ਗੱਡੀਆਂ ਲੈ ਕੇ ਪਹੁੰਚੇ ਹਾਂ ਬਹੁਤ ਸਾਰੀਆਂ ਤੁਹਾਡੇ ਇਲਾਕੇ ਚੋਂ। ਕੱਲੀ ਕੱਲੀ ਆਪਾਂ ਗੱਡੀ ਦੀ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 9465929488। ਜੇ ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਇੱਕ ਵੀਡੀਓ ਜਾਣਕਾਰੀ ਫੋਟੋਆਂ ਆਪਣੇ ਕੋਲੇ ਭੇਜੋ, ਫਰੀ ਚ ਆਪਾਂ ਐਡ ਲਾ ਦਾਂਗੇ ਜੀ। ਵਰਨਾ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ ਆਪਾਂ। ਵਰਨਾ ਗੱਡੀ ਤੁਸੀਂ ਚੈੱਕ ਕਰੋ, ਹੁੰਡਾਈ ਦੀ, ਰੰਗ ਦੇਖੋ ਜੀ, ਬੰਪਰ ਦੇਖੋ। ਮਾਡਲ ਦੀ ਗੱਲ ਕਰੀਏ ਤਾਂ ਮਾਡਲ ਮਾਲਕ ਨੇ 2007 ਦੱਸਿਆਗਾ ਤੇ ਰੇਟ ਮਾਲਕ ਨੇ ਕਿਹਾ ਕੁੱਲ 95,000 ਰੁਪਿਆ। ਤਰਨ ਤਾਰਨ ਏਰੀਆ ਚੋਂ ਗੱਡੀ ਆਪਾਂ ਇਹ ਲੈ ਕੇ ਪਹੁੰਚੇ ਹਾਂ ਜੀ। 80 ਤੋਂ 85 ਪੈਸੇ ਮਾਲਕ ਨੇ ਟਾਇਰ ਦੱਸੇ ਨੇ ਤੇ ਮਾਲਕ ਕਹਿੰਦੇ ਨੇ A to Z ਸਾਰਾ ਕੰਮ ਗੱਡੀ ਦਾ ਕਰਵਾ ਰੱਖਿਆ, ਨਾ ਕੋਈ ਸਰਵਿਸ ਭਾਲਦੀ ਹੈ, ਨਾ ਕੋਈ ਹੋਰ ਕੰਮ ਭਾਲਦੀ ਹੈ, ਸਾਰਾ ਕੰਮ ਜਿਹੜਾ ਰੈਡੀ ਹੈ ਜੀ। ਤੇ ਮਾਲਕ ਕਹਿੰਦੇ ਨੇ ਵੀ ਗੱਡੀ ਖਰੀਦਣ ਤੋਂ ਬਾਅਦ 1 ਰੁਪਿਆ ਗੱਡੀ ਤੇ ਲਾਉਣ ਦੀ ਲੋੜ ਹੈ ਨਹੀਂ। ਅੱਧੇ ਸੈਲਫ ਗੱਡੀ ਸਟਾਰਟ ਹੁੰਦੀ ਹੈ, ਇੰਜਨ ਗੇਅਰ ਤੋਂ ਲੈ ਕੇ ਅੰਦਰ ਬਾਹਰੋਂ ਹਰ ਇੱਕ ਚੀਜ਼ ਪ੍ਰੋਪਰ ਵਧੀਆ ਹੈਗੀ। ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਮਾਲਕ ਕਹਿੰਦੇ ਨੇ ਇੱਕ ਵਾਰੀ ਫੋਨ ਕਰੋ 98772 ਤੇ 75902। ਗੱਲ ਕਰਾਂਗੇ ਆਪਾਂ, ਵੈਗਨਰ CNG kit ਲੱਗੀ ਹੋਈ ਹੈ ਜੀ। ਵੈਗਨਰ ਗੱਡੀ ਤੁਸੀਂ ਚੈੱਕ ਕਰੋ, ਕਾਫੀ ਆਪਣੇ ਕੋਲੇ ਡਿਮਾਂਡ ਆਉਂਦੀ ਰਹਿੰਦੀ ਹੈ ਜੀ ਵੈਗਨਰ ਗੱਡੀ ਦੀ। 2009 ਮਾਡਲ ਗੱਡੀ ਆਪਾਂ ਨੂੰ ਮਿਲੂਗੀ। ਮਾਡਲ 9 ਜ਼ਰੂਰ ਹੈ, ਪਰ ਇਹਦੀ ਪਾਸਿੰਗ ਜਿਹੜੀ ਆਪਾਂ ਨੂੰ ਮਿਲਣੀ ਹੈ ਜੀ 2029 ਤੱਕ ਮਿਲਣੀ ਹੈ। 1,30,000 ਰੁਪਿਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਤਪੇ ਖੜੀ ਹੈ, ਪੰਜਾਬ ਨੰਬਰ ਹੈ ਗੱਡੀ, ਸਿਲਵਰ ਰੰਗ ਦੀ ਹੈ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਮਿਲ ਜਾਣਗੇ 80 ਤੋਂ 85 ਪੈਸੇ। ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਅੰਦਰੋਂ ਵੀ ਠੀਕ ਹੈ, ਬਾਹਰੋਂ ਵੀ ਵਧੀਆ ਪਈ ਹੈ, ਰੰਗ ਰੁੰਗ ਵੀ ਪੂਰਾ ਵਧੀਆ ਪਿਆ ਹੈਗਾ। ਬਾਕੀ ਆਪਾਂ ਹਰ ਚੀਜ਼ ਤੁਹਾਨੂੰ ਦੱਸ ਰਹੇ ਹਾਂ ਜੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ। ਮਾਲਕ ਕਹਿੰਦੇ ਨੇ ਵੀ ਸਾਡਾ ਨੰਬਰ 98723 ਤੇ 87688, ਕੋਈ ਵੀ ਗੱਲ ਕਰਨੀ ਹੈ ਗੱਲ ਤੁਸੀਂ ਆਪ ਹੀ ਕਰੋ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ। ਜੇ ਤੁਹਾਡੇ ਕੋਲੇ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਸੀ ਤਾਂ ਆਪਣੇ ਕੋਲੇ ਵੀਡੀਓ, ਜਾਣਕਾਰੀ ਤੇ ਸਾਰੀਆਂ ਫੋਟੋਆਂ ਸੀ ਆਪਣੇ ਕੋਲੇ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। K10 Alto ਗੱਡੀ ਦੀ ਆਪਾਂ ਗੱਲ ਕਰਾਂਗੇ, ਪੰਜਾਬ ਨੰਬਰ ਹੈ ਗੱਡੀ, ਚਿੱਟੇ ਰੰਗ ਦੀ ਹੈ, 2012 ਮਾਡਲ ਹੈ ਤੇ 75-80 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਜਿਨ੍ਹਾਂ ਦੀ ਗੱਡੀ ਹੈ ਜੀ, ਮਾਲਕ ਵੀਰ ਆਪ ਨੇ ਜਿਹੜੇ, ਇਹਨਾਂ ਦਾ ਏਰੀਆ ਨਿਹਾਲ ਸਿੰਘ ਵਾਲਾ ਹੈ, ਘਰੇ ਗੱਡੀ ਖੜੀ ਆ, ਮਾਲਕ ਦੀ ਪਰਸਨਲ ਗੱਡੀ ਆ। ਬਾਕੀ ਤੁਸੀਂ ਜਾਓਗੇ ਨਾਲੇ ਤਾਂ ਚਲਾ ਕੇ ਦੇਖ ਲਿਓ, ਟਰਾਈ ਲੈ ਲਿਓ ਪੂਰੀ, ਜਦੋਂ ਤਸੱਲੀ ਹੁੰਦੀ ਹੈ, ਫਿੱਟ ਬੈਠਦੀ ਹੈ ਗੱਡੀ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ। 99147 37306 ਇਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈਗੀ।
ਹੋਂਡਾ ਦੀ ਸਿਟੀ ਆਪਾਂ ਗੱਡੀ ਇੱਕ ਲੈ ਕੇ ਪਹੁੰਚੇ ਹਾਂ। ਪਹਿਲਾਂ ਇੱਕ ਵਾਰੀ ਫੋਟੋਆਂ ਦੇਖੋ ਜੀ। ਤੇ ਗੱਡੀ ਟੌਪ ਮਾਡਲ ਹੈ, 2015 ਮਾਡਲ ਮਾਲਕ ਨੇ ਗੱਡੀ ਦੱਸੀ ਇਹ, ਤੇ ਦੂਜੇ ਨਾਮ ਹੈ। 4,95,000 ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਅੰਮ੍ਰਿਤਸਰ ਮਾਲਕ ਦਾ ਏਰੀਆ ਗਾ। 75,000 ਕੁੱਲ ਗੱਡੀ ਚੱਲੀ ਹੋਈ ਹੈ ਤੇ ਓਰੀਜਨਲ ਚੱਲੀ ਹੋਈ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਤਾਂ ਵਧੀਆ ਟਾਇਰ ਮਿਲ ਜਾਣਗੇ, ਵਧੀਆ ਸੋਹਣੀ ਗੱਡੀ ਹੈ। ਅੰਦਰੋਂ ਜੇ ਗੱਲ ਕਰੀਏ ਤਾਂ ਪੂਰਾ ਵਧੀਆ ਸੋਹਣਾ ਇੰਟੀਰੀਅਰ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ ਜੀ। ਸਟੀਅਰਿੰਗ ਵੀਲ ਤੇ ਆਪਾਂ ਨੂੰ ਕੰਟਰੋਲਸ ਮਿਲ ਜਾਣਗੇ, ਬਟਨ ਆਪਾਂ ਨੂੰ ਮਿਲ ਜਾਣਗੇ। ਟੌਪ ਮਾਡਲ ਗੱਡੀ ਆ। ਸੀਟ ਕਵਰ ਵਗੈਰਾ ਤੁਸੀਂ ਆਪ ਹੀ ਚੈੱਕ ਕਰ ਲਓ ਜੀ। ਹਰ ਇੱਕ ਚੀਜ਼ ਮਾਲਕ ਨੇ ਵਧੀਆ ਫੋਟੋਆਂ 'ਚ ਦਿਖਾਈ ਹੈਗੀ। ਬਾਕੀ ਤੁਸੀਂ ਜਾ ਕੇ ਜਦੋਂ ਦੇਖੋਗੇ, ਨਾਲੇ ਤਾਂ ਤੁਹਾਨੂੰ ਗੱਡੀ ਬਾਰੇ ਪਤਾ ਲੱਗ ਜੂ, ਨਾਲੇ ਤਾਂ ਤੁਸੀਂ ਚਲਾ ਕੇ ਦੇਖ ਲਿਓ, ਨਾਲੇ ਇੰਜਣ ਗੇਅਰ ਚੈੱਕ ਕਰ ਲਿਓ ਤੇ ਤੁਹਾਨੂੰ ਸਾਰਾ ਕੁਝ ਪ੍ਰੋਪਰ ਪਤਾ ਲੱਗ ਜੂਗਾ। ਨਾਲੇ ਸਟਾਰਟਿੰਗ ਦੇਖ ਲਿਓ ਕਿਵੇਂ ਆ ਜੀ, ਕੋਈ ਆਵਾਜ਼ ਤਾਂ ਨਹੀਂ ਆਉਂਦੀ। ਬਾਕੀ ਨਵੀਂ ਗੱਡੀ ਆ ਜੀ, ਕੀ ਕਮੀ ਪੇਸ਼ੀ ਹੋਣੀ ਹੈ। ਮਾਲਕ ਕਹਿੰਦੇ ਨੇ ਫੁੱਲ ਗਰੰਟੀ ਆ ਹਰ ਇੱਕ ਚੀਜ਼ ਦੀ, ਹਰ ਇੱਕ ਪਾਰਟਸ ਦੀ। ਬਾਕੀ ਤੁਸੀਂ ਜਾਓਗੇ, ਤੁਸੀਂ ਆਪ ਇੱਕ ਵਾਰੀ ਚੈੱਕ ਕਰ ਹੀ ਲਿਓ ਜੀ। 7508260008 ਗੱਲ ਕਰ ਸਕਦੇ ਹੋ ਜੀ। ਨਾਲ ਦੀ ਨਾਲ ਆਪਾਂ ਗੱਲ ਕਰਾਂਗੇ ਜੀ, ਇੱਕ ਆਪਾਂ ਰਿਟਜ਼ ਗੱਡੀ ਲੈ ਕੇ ਪਹੁੰਚੇ ਹਾਂ। ਮਾਲਕ ਨੇ ਸੇਲ ਵਾਸਤੇ ਆਪਣੇ ਕੋਲੇ ਭੇਜੀ ਹੋਈ ਆ। 2016 ਮਾਡਲ ਮਾਲਕ ਨੇ ਗੱਡੀ ਦੱਸੀ ਹੈ ਜੀ। 2,85,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। 75-80 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਾਲਕ ਨੇ ਦੱਸੀ ਹੈ ਜੀ। ਜਿੰਨੀ ਜਾਣਕਾਰੀ ਮਾਲਕ ਦੁਆਰਾ ਆਪਣੇ ਕੋਲੇ ਪਹੁੰਚਦੀ ਹੈ ਜੀ, ਉਹੀ ਕੁਝ ਤੁਹਾਨੂੰ ਵੀਡੀਓ 'ਚ ਮੈਂ ਦੱਸਦਾ ਰਹਿਣਾ ਜੀ। 285 ਦੱਸੀ ਆ, ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਰੇਟ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ, ਤੁਹਾਨੂੰ ਗੱਡੀ ਬਾਰੇ ਸਾਰਾ ਕੁਝ ਪਤਾ ਲੱਗ ਹੀ ਜਾਣਾਗਾ। ਤੇ ਤੁਸੀਂ ਮਾਲਕ ਨੂੰ ਇੱਕ ਵਾਰੀ ਫੋਨ ਕਰ ਲਿਓ ਜੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ। ਬਾਕੀ ਗੱਡੀ ਤੁਸੀਂ ਆਪ ਹੀ ਚੈੱਕ ਕਰ ਲਓ। ਵਧੀਆ ਮਾਲਕ ਨੇ ਸੰਭਾਈ ਦੇ ਵਿੱਚ ਗੱਡੀ ਰੱਖੀ ਹੋਈ ਆ, ਚਲਾਉਣ 'ਚ ਇੱਕ ਨੰਬਰ ਹੈ ਗੱਡੀ, ਸਟਾਰਟਿੰਗ ਪੂਰੀ ਵਧੀਆ ਹੈਗੀ। ਬਾਕੀ 61,000 ਗੱਡੀ ਕੁੱਲ ਚੱਲੀ ਹੋਈ ਆ। ਤੇ ਬਾਈ ਜਿਹੜੇ ਆਪ ਨੇ ਗੱਡੀ ਦੇ ਮਾਲਕ, 95924 72856 ਇਹਨਾਂ ਦਾ ਆਹ ਨੰਬਰ ਹੈਗਾ। ਤੇ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਆ। ਤੇ ਗੱਡੀਆਂ ਹਾਲੇ ਹੋਰ ਵੀ ਅੱਗੇ ਤੁਹਾਨੂੰ ਮਿਲਣਗੀਆਂ, ਵੀਡੀਓ ਖਤਮ ਨਹੀਂ ਹੋਈ ਸੀ। ਤੇ ਗੱਡੀਆਂ ਆਪਾਂ ਵਧੀਆ ਲੈ ਕੇ ਪਹੁੰਚੇ ਹਾਂ, ਤੁਹਾਡੇ ਇਲਾਕੇ ਚੋਂ ਲੈ ਕੇ ਪਹੁੰਚੇ ਹਾਂ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਲੈ ਕੇ ਪਹੁੰਚੇ ਹਾਂ। ਬਾਕੀ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਜੀ, ਲਾਈਕ ਕਰ ਦਿਓ। ਥੱਲੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ ਚੈਨਲ ਤੇ, ਤੇ ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਡੇ ਕੋਲ ਮੈਸੇਜ ਉਸੇ ਵੇਲੇ ਪਹੁੰਚ ਜੂਗਾ। ਪਹਿਲੀ ਵਾਰ ਪਹੁੰਚੇ ਹੋ, ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਰ ਦਿਓ ਜੀ, ਹਰ ਰੋਜ਼ ਆਪਣੀ ਆਉਣ ਵਾਲੀ ਹਰ ਰੋਜ਼ ਵੀਡੀਓ ਦੇਖਣ ਵਾਸਤੇ। ਬਾਕੀ ਆਪਾਂ ਐਡ ਜਿਹੜੀ ਕਰਦੇ ਆ ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ ਜੀ, ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕੁਝ ਨਹੀਂ ਹੁੰਦਾ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ। ਜੇ ਤੁਸੀਂ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦਾਂਗੇ ਜਮਾ ਫ੍ਰੀ 'ਚ। ਕੁਝ ਵੀ ਹੈ ਤੁਹਾਡੇ ਕੋਲੇ, 94659 29488 ਆਪਣਾ ਆਹ ਨੰਬਰ ਹੈਗਾ। ਗੱਲ ਕਰਾਂਗੇ ਜੀ ਆਪਾਂ ਹੁਣ ਜੈਨ ਅਸਟੀਲੋ ਗੱਡੀ ਦੀ। ਜੈਨ ਅਸਟੀਲੋ VXI 9 model ਹੈ, 29 ਤੱਕ ਪਾਸਿੰਗ ਤੇ ਗੱਡੀ 82,000 ਕੁੱਲ ਚੱਲੀ ਹੋਈ ਹੈ। 1.15 ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਫਿਰੋਜ਼ਪੁਰ ਮਾਲਕ ਦਾ ਏਰੀਆ ਹੈਗਾ ਤੇ 65 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੋਹਣੀ ਗੱਡੀ ਹੈ, ਰੰਗ ਰੁੰਗ ਤੁਸੀਂ ਆਪ ਹੀ ਦੇਖ ਲਓ ਜੀ ਤੇ ਬੰਪਰ ਬੂੰਪਰ ਦੀਆਂ ਫੋਟੋਆਂ ਤੁਸੀਂ ਦੇਖ ਰਹੇ ਹੋ। ਜਿਹੜਾ ਕੁਝ ਵੀ ਹੈਗਾ ਜੀ, ਜਿਵੇਂ ਵੀ ਹੈ ਤੁਹਾਡੇ ਸਾਹਮਣੇ ਹੈ। ਤੇ ਮਾਲਕ ਜਿਹੜੇ ਆਪ ਨੇ ਇਸ ਗੱਡੀ ਦੇ, ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, 97813 03385, ਗੱਲ ਕਰ ਲਿਓ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਮਰੂਤੀ 800 ਗੱਡੀ ਦੀ। ਇੱਕ ਆਪਾਂ ਲਾਲ ਰੰਗ ਦੀ, ਪੰਜਾਬ ਨੰਬਰ ਤੇ 1999 ਮਾਡਲ, 50,000 ਰੁਪਇਆ ਡਿਮਾਂਡ ਹੈ, ਜਗਰਾਉਂ ਖੜੀ ਹੈ। ਟਾਇਰ 60-65 ਪੈਸੇ ਆਪਾਂ ਨੂੰ ਮਿਲ ਜਾਣਗੇ। ਗੱਡੀ ਸੋਹਣੀ ਆ, ਰੰਗ ਗੱਡੀ ਦਾ ਵਧੀਆ ਹੈਗਾ, ਮਾਲਕ ਨੇ ਰੱਖੀ ਵਧੀਆ ਹੋਈ ਹੈ, ਚਲਾਈ ਵਧੀਆ ਹੋਈ ਹੈ। ਬਾਕੀ ਤੁਸੀਂ ਫੋਟੋਆਂ 'ਚ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਜੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਬਾਈ ਨਾਲ ਗੱਲ ਕਰੋ। ਮਾਲਕ ਬਾਈ ਆਪ ਨੇ ਜਿਹੜੇ ਇਸ ਗੱਡੀ ਦੇ, 84279 98301 ਇਹ ਮਾਲਕ ਦਾ ਨੰਬਰ ਹੈ। ਗੱਲ ਤੁਸੀਂ ਕਰ ਸਕਦੇ ਹੋ ਜਿਹੜੀ ਵੀ ਕਰਨੀ ਹੋਈ। ਬਾਕੀ ਮੈਨੂੰ ਦੱਸੋ ਜੀ ਕਮੈਂਟ ਕਰਕੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਸਾਰੀਆਂ ਗੱਡੀਆਂ ਆਪਾਂ ਦੇਖ ਲਈਆਂ ਸੀ। ਕੋਈ ਵੀ ਗੱਡੀ ਤੁਹਾਨੂੰ ਪਸੰਦ ਆਵੇ, ਮਾਲਕ ਨਾਲ ਗੱਲ ਕਰਕੇ ਸਿੱਧੀ ਤੇ ਜਾ ਕੇ ਦੇਖ ਕੇ ਖਰੀਦ ਸਕਦੇ ਹੋ ਜੀ। ਬਾਕੀ ਪਹਿਲਾਂ ਜਾਣਕਾਰੀ ਪੂਰੀ ਲੈ ਲਿਆ ਕਰੋ ਤੇ ਮਾਲਕ ਨੂੰ ਟਾਈਮ ਦੇ ਕੇ ਫਿਰ ਜਾਇਆ ਕਰੋ ਤੇ ਕਾਗਜ਼ ਪੱਤਰ ਚੈੱਕ ਕਰਕੇ ਆਪਦੀ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਡੀਲ ਕਰਿਆ ਕਰੋ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਤੁਹਾਨੂੰ ਚਾਹੀਦਾ ਦੱਸੋ ਮੈਨੂੰ, ਤੇ ਐਡ ਕਰਵਾਉਣੀ ਹੈ ਤੁਸੀਂ ਤਾਂ ਆਪਣਾ WhatsApp number ਤੁਹਾਨੂੰ ਮਿਲ ਹੀ ਗਿਆ ਸੀ, ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਲਾ ਦਾਂਗੇ ਜੀ।